ਦੂਜਾ ਦਿਸ਼ੇਰੇ ਦਾ ਦਿਹਾੜਾ ਹੈ ਭਾਵੇਂ ਸਨਾਤਨ ਮਤ ਦੇ ਵਿੱਚ ਤੇ 라ਵਣ ਦੀ ਮੌਤ ਕਰਕੇ ਜਾਣਿਆ ਜਾਂਦਾ ਹੈ ਪਰੰਤੂ ਖਾਲਸੇ ਪੰਥ ਵਿੱਚ ਇਹਦਾ ਵੱਖਰਾ ਮਹਤਵ ਹੈ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਰਗੀਦਰ ਪਾਤਸ਼ਾ ਜੋ ਸ਼ਾਵਣ ਭਾਦੋਂ ਦੇ ਪਿਛਲੇ ਮਹੀਨੇ ਲੰਘਦੇ ਹਨ ਉਹਨਾਂ ਚ ਪ੍ਰਸਾਦ ਬਹੁਤ ਬੈਣੀ ਹੈ ਮੀਂਹ ਬਹਿਣ ਕਰਕੇ ਜਿਹੜੇ ਸੱਤਰ ਨਾ ਨਾ ਉਹਨਾਂ ਨੂੰ ਜੰਗਾਲ ਲੱਗ ਜਾਂਦਾ ਹੈ ਸਾਰੇ ਸ਼ਸਤਰਾਂ ਨੂੰ ਸਾਫ਼ ਕਰਨਾ ਪੈਂਦਾ ਇੱਕਾਦ ਗੁਰੂ ਬਾਦਸ਼ਾਹ ਜੀ 9 ਦਿਨ ਪੂਰੇ ਨਰਾਤਿਆਂ ਦੇ ਜੋ ਹੁੰਦੇ ਹਨ ਉਹਨਾਂ ਦੇ ਵਿੱਚ ਸ਼ਸਤਰਾਂ ਦੀ ਸੇਵਾ ਕਰਾਇਆ ਕਰਦੇ ਸਨ 10ਵੇਂ ਦਿਨ ਸਾਰੇ ਸ਼ਸਤਰ ਤਖਤ ਤੇ ਪ੍ਰਕਾਸ਼ ਕਰਕੇ ਉਹਨਾਂ ਦਾ पूजन ਹੁੰਦਾ ਸੀ ਆਪਣੀ ਬਾਣੀ ਵਿੱਚ ਲਿਖਦੇ ਅਸ ਕਿਰਬਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ ਸਹਿਬ ਸਰੋਹੀ ਸਹਿ ਜੀ ਇਹ ਹਾਰੇ ਪੀਆ ਉਸ ਦਿਨ ਤੋਂ ਦੁਸ਼ਹਿਰਾ ਜੋ ਹੈ ਖਾਲਸੇ ਪੰਥ ਦੇ ਤੇ ਸ਼ਸਤਰਾਂ ਦੀ ਪੂਜਾ ਦਾ ਦਿਨ ਕਰਕੇ ਬਣਾਇਆ ਜਾਂਦਾ ਸੋ ਇਹ ਸਾਨੂੰ ਸ਼ਸਤਰਾਂ ਦੇ ਨਾਲ ਹਜੂਰ ਨੇ ਜੋੜਿਆ ਗਾਤਰੇ ਜੀ ਕਿਰਬਾਨ ਪਵਾਈ ਖੰਡੇ ਦਾ ਅਮਰ ਸ਼ਕਾਇਆ ਭਗਤੀ ਸ਼ਕਤੀ ਸ਼ਾਂਤੀ ਕ੍ਰਾਂਤੀ ਨੂੰ ਪ੍ਰਤੀ ਪੀਤਾ ਈਆਂ ਸਵਾਰੀ ਜੋ ਦਸਮਤਿ ਬਾਣੀ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੰਘਾਂ ਨੂੰ ਪੜਾਇਆ ਕਰਦੇ ਸੀ ਸੀਕ ਇਨਫੋਰਮੇਸ਼ਨ